ਹੈਲੋ ਗਾਇਸ,
ਕਿਵੇਂ ਜੇ ਫੀਲ ਹੋ ਰਿਹਾ?
ਬਹੁਤ ਵਧੀਆ। ਪੰਜਾਬ ਸਰਕਾਰ ਜਿੰਦਾਬਾਦ।
ਬਿਲਕੁਲ। ਲਓ ਜੀ, ਲਓ ਵੀ, ਕਹਿੰਦੇ ਚੋਬਰਾਂ ਨੂੰ ਸਟਿੱਕਾਂ ਫੜ ਕੇ ਹੀ ਇੰਨਾ ਜਿਹੜੀ ਖੁਸ਼ੀ ਹੋ ਰਹੀ ਹੈ, ਤੇ ਜਦੋਂ ਇਹਨਾਂ ਨੂੰ ਟਰੈਕ ਤੇ ਚਲਾਇਆ ਜਾਣਾ ਫੇਰ ਤਾਂ ਕਹਿੰਦੇ ਕੋਈ ਘਾਟਾ ਹੀ ਨਹੀਂ ਰਹਿਣਾ।
ਇਹ ਪਿੰਡ ਮਰ ਕੇ ਪੱਠੇ ਪਾ ਪਾ ਕੇ ਡੰਗਰਾਂ ਨੂੰ।
ਕਿਵੇਂ ਲੱਗ ਰਹੇ ਆ ਨਜ਼ਾਰੇ?
ਮੈਂ ਨਹੀਂ ਨਜ਼ਾਰੇ ਪਿੰਡ ਮਰ ਗਏ ਪੱਠੇ ਪਾ ਪਾ ਕੇ।
ਨਜ਼ਾਰੇ ਦਾ ਪਿੰਡ ਆ ਜੀ।
ਹੈਂ?
ਦੁਨੀਆ ਤੇ ਇੱਥੇ ਆ। ਹਾਏ ਹਾਏ, ਬੜੀ ਵਧੀਆ।
ਨਾ ਉਹ ਕਹਿੰਦੇ ਪਿੰਡ ਮੁੜਿਆ।
ਨਾ, ਮੈਂ ਨਹੀਂ ਜਾਣਾ, ਮੈਨੂੰ ਪੱਕਾ ਰੱਖ ਲੈਣ, ਮੈਂ ਨਹੀਂ ਮੁੜਦਾ। ਪਤਾ ਝੂਠ ਮਾਰ।
ਅੱਛਾ, ਚਲੋ ਵੀ ਚਲੋ।
ਆ ਪੱਚਾ ਹਿੰਡ ਗਿਆ ਜੀ। ਪੱਚਰਾਂ ਹਿੰਡ ਗਈਆਂ ਇੱਥੇ ਤਾਂ।
ਓਏ ਮੋਢੇ ਤੇ ਚੱਕ ਇਹਨੂੰ।
ਮੋਢੇ ਤੇ ਚੱਕਣਾ ਸੀ।
ਓਏ ਆਸੇ ਪਾਸੇ ਦੀ ਹੋ ਜਾ ਕਰੋ।
ਹੈ ਤਾਂ ਸਰ ਜਾਬੀ।
ਕਹਿੰਦੇ ਘਰੇ ਮੁੜਿਆ ਲਾਡੀ, ਕਹਿੰਦੇ ਬਹੁਤ ਟਾਈਮ ਹੋ ਗਿਆ ਹੈਂ। ਲਾਡੀ ਕਹਿੰਦੇ ਸਕੀ ਕੋਰਸ ਕਰੀ ਜਾਂਦਾ ਹੈ। ਲਓ ਜੀ, ਇਹ ਆ ਸਾਡੇ ਸਾਰੇ ਵਲੰਟੀਅਰ।
ਹੋਰ ਯਾਰ।